ਨੱਚਣ ਦੀ, ਕੁੱਦਣ ਦੀ ਤੇ ਗਾਉਣ ਦੀ, ਗਿਆਨ ਤੇ ਵਿਗਿਆਨ ਦੀ, ਖੇਡਾਂ ਲੇਖਣ ਯੋਗ ਦੀ, ਨੂਰਾਂ ਵਾਲੇ ਬਾਗ ਦੀ, ਸਿਰਜੀਏ ਨਵੀਂ ਕਿਆਰੀ, ਲਾਈਏ ਨਵੀਂ ਉਡਾਰੀ, ਲਾਈਏ ਨਵੀਂ ਉਡਾਰੀ।
ਬਹੁਤ ਬਹੁਤ ਸਵਾਗਤ ਹੈ ਸਾਰੇ ਦਰਸ਼ਕਾਂ ਦਾ। ਨਵੀਂ ਉਡਾਰੀ ਤੁਸੀਂ ਦੇਖ ਰਹੇ ਹੋ ਤੇ ਮੈਂ ਸੁਰਭੀ ਸ਼ਰਮਾ। ਇਸ ਪ੍ਰੋਗਰਾਮ ਦੇ ਵਿੱਚ ਇੱਕ ਵਾਰ ਫਿਰ ਤੋਂ ਮੌਜੂਦ ਹਾਂ ਨਵੇਂ ਉੱਭਰਦੇ ਹੋਏ ਸਿਤਾਰੇ ਦੇ ਨਾਲ, ਜਿਨ੍ਹਾਂ ਦੇ ਨਾਲ ਅਸੀਂ ਅੱਜ ਗੱਲਬਾਤ ਕਰਾਂਗੇ, ਜਾਣਾਂਗੇ ਉਹਨਾਂ ਦੀ ਜ਼ਿੰਦਗੀ ਬਾਰੇ ਕਿ ਛੋਟੀ ਜਿਹੀ ਉਮਰ ਦੇ ਵਿੱਚ ਉਹਨਾਂ ਨੇ ਕਿੰਨੇ ਸਾਰੇ ਮੁਕਾਮ ਹਾਸਲ ਕੀਤੇ ਹੈ। ਫਿਲਹਾਲ ਉਹਨਾਂ ਦੀ ਉਮਰ ਛੋਟੀ ਹੈ, ਪਰ ਆਪਣੀ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਹਾਲੇ ਬਹੁਤ ਸਾਰੇ ਮੁਕਾਮ ਹਾਸਲ ਕਰਨੇ ਹੈ। ਸੋ ਬਿਨਾਂ ਦੇਰ ਕੀਤੇ ਸਵਾਗਤ ਕਰਦੇ ਹਾਂ ਜੀ ਸਾਡੇ ਪ੍ਰੋਗਰਾਮ ਵਿੱਚ ਮੌਜੂਦ ਸੰਗੀਤ ਸੋਨੀ ਜੀ ਦਾ। ਬਹੁਤ ਬਹੁਤ ਸਵਾਗਤ ਹੈ ਸੰਗੀਤ ਸਾਡੇ ਪ੍ਰੋਗਰਾਮ ਵਿੱਚ।
ਬਹੁਤ ਬਹੁਤ ਧੰਨਵਾਦ ਦੀਦੀ ਤੁਹਾਡਾ ਵੀ ਅਤੇ ਜਲੰਧਰ Doordarshan ਦਾ, ਜਿਨ੍ਹਾਂ ਨੇ ਅੱਜ ਮੈਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਤੇ ਐਡਾ ਵੱਡਾ ਪਲੈਟਫਾਰਮ ਪ੍ਰੋਵਾਈਡ ਕੀਤਾ।
ਸੋ ਪਹਿਲਾ ਸਵਾਲ ਤਾਂ ਮੇਰੇ ਜੋ ਜ਼ਿਹਨ 'ਚ ਇਹੀ ਆਇਆ ਕਿ ਤੁਹਾਡਾ ਨਾਮ ਹੈ ਸੰਗੀਤ ਔਰ ਤੁਸੀਂ ਮਿਊਜ਼ਿਕ ਨਾਲ ਵੀ ਜੁੜੇ ਹੋਏ ਹੋ। ਸੰਗੀਤ ਨਾਮ ਤੁਹਾਡਾ ਕਿਵੇਂ ਪਿਆ?
ਸੰਗੀਤ ਨਾਮ ਮੇਰਾ ਮੇਰੇ ਪਾਪਾ ਨੇ ਰੱਖਿਆ ਸੀ। ਉਹ ਵੀ ਸਿੰਗਰ ਸੀ ਸ਼ੁਰੂ ਤੋਂ, ਪਰ ਉਹਨਾਂ ਨੂੰ ਕੁਝ ਵਧੀਆ ਗਾਈਡੈਂਸ ਨਹੀਂ ਮਿਲੀ ਤੇ ਉਹਨਾਂ ਨੇ ਸੋਚਿਆ ਕਿ ਮੇਰੇ ਘਰ ਦੋ ਬੇਟੇ ਹੋਣ ਜਿਨ੍ਹਾਂ ਦਾ ਨਾਮ ਰੱਖਾਂ ਸੂਫੀ ਤੇ ਸੰਗੀਤ। ਜਿਵੇਂ ਬ੍ਰਦਰਸ ਨੇ, ਸਿਸਟਰ ਨੇ, ਨੂਰਾ ਸਿਸਟਰਸ, ਵਡਾਲੀ ਬ੍ਰਦਰਸ, ਉਸ ਤਰ੍ਹਾਂ ਪਾਪਾ ਨੇ ਵੀ ਸੋਚਿਆ ਕਿ ਮੇਰੇ ਘਰ ਵੀ ਦੋ ਬੇਟੇ ਹੋਣ ਤੇ ਜਿਨ੍ਹਾਂ ਦਾ ਨਾਮ ਮੈਂ ਸੂਫੀ ਸੰਗੀਤ ਰੱਖਾਂ ਤੇ ਉਹ ਵੀ ਵੱਡੇ ਹੋ ਕੇ ਵਧੀਆ ਗਾਇਕ ਬਣਨ।
ਬਹੁਤ ਸੋਹਣੀ ਸੋਚ ਉਹਨਾਂ ਦੀ ਤੇ ਬਹੁਤ ਸੋਹਣਾ ਨਾਮ ਤੁਹਾਡਾ ਲੱਗ ਰਿਹਾ ਸੰਗੀਤ। ਤੇ ਅੱਜ ਕੱਲ੍ਹ ਫਿਰ ਸੰਗੀਤ ਤੁਸੀਂ ਕੀ ਕੁਝ ਕਰ ਰਹੇ ਹੋ, ਕਿਹੜੀ ਕਲਾਸ 'ਚ ਪੜ੍ਹਦੇ ਹੋ, ਕਿੱਥੋਂ ਬਿਲੋਂਗ ਕਰਦੇ ਹੋ?
ਮੈਂ ਅੰਮ੍ਰਿਤਸਰ ਵਿੱਚ ਸਪਰਿੰਗਡੇਲ ਸਕੂਲ ਵਿੱਚ 9ਵੀਂ ਕਲਾਸ ਵਿੱਚ ਪੜ੍ਹ ਰਿਹਾ ਹਾਂ ਤੇ ਮੈਂ ਬਚਪਨ ਤੋਂ ਹੀ ਮਿਊਜ਼ਿਕ ਨਾਲ ਜੁੜਿਆ ਹੋਇਆ।
ਕਿਸ ਤਰੀਕੇ ਦੇ ਨਾਲ ਤੁਹਾਡਾ ਮਿਊਜ਼ਿਕ ਨਾਲ ਜੁੜਨਾ ਹੋਇਆ? ਫੈਮਿਲੀ ਬੈਕਗ੍ਰਾਉਂਡ ਦੇ ਵਿੱਚ ਕੀ ਤੁਹਾਡੇ ਪੇਰੈਂਟਸ ਮਿਊਜ਼ਿਕ ਨਾਲ ਜੁੜੇ ਹੋਏ?
ਹਾਂਜੀ, ਘਰ ਵਿੱਚ ਬਹੁਤ ਹੀ ਜ਼ਿਆਦਾ ਸੰਗੀਤਕ ਮਾਹੌਲ ਰਹਿੰਦਾ ਹਰ ਟਾਈਮ। ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਮੇਰੇ ਪਾਪਾ ਵੀ ਸਿੰਗਰ ਨੇ, ਸਿੰਗਿੰਗ ਦੇ ਨਾਲ ਉਹ ਮਿਊਜ਼ਿਕ ਟੀਚਿੰਗ ਵੀ ਕਰਦੇ ਨੇ, ਤਾਂ ਘਰ ਵਿੱਚ ਹਮੇਸ਼ਾ ਹੀ ਬਹੁਤ ਮਿਊਜ਼ੀਕਲ ਮਾਹੌਲ ਰਹਿੰਦਾ ਹੈ। ਬਚਪਨ ਤੋਂ ਹੀ ਮੈਨੂੰ ਪਾਪਾ ਨੂੰ ਦੇਖ ਦੇਖ ਕੇ ਮੇਰਾ ਸ਼ੌਂਕ ਵੱਧਦਾ ਗਿਆ ਕਿ ਮੇਰਾ ਵੀ ਦਿਲ ਕੀਤਾ ਕਿ ਮੈਂ ਵੀ ਪਾਪਾ ਵਾਂਗ ਸਿੰਗਰ ਬਣਾਂ ਤੇ ਗਾਵਾਂ।
ਤੇ ਇਸ ਟਾਈਮ ਮੈਂ ਜੇ ਉਮਰ ਦੀ ਗੱਲ ਕਰਾਂ ਤੇ ਦੇਖਣ 'ਚ ਤਾਂ ਸੰਗੀਤ ਜੀ ਬਹੁਤ ਛੋਟੇ ਲੱਗ ਰਹੇ ਨੇ ਤੇ ਗੱਲਾਂ ਤੁਸੀਂ ਬਚਪਨ ਦੀਆਂ ਕਰ ਰਹੇ ਹੋ ਕਿ ਬਚਪਨ ਦੇ ਵਿੱਚ ਮੈਂ ਇਦਾਂ ਸੀਗਾ, ਸੰਗੀਤ ਨਾਲ ਜੁੜਿਆ। ਤੇ ਬਚਪਨ 'ਚ ਮਤਲਬ ਉਹ ਬਚਪਨ ਕਿਹੜਾ ਸੀ ਤੇ ਕਿੰਨੀ ਉਮਰ ਸੀ ਉਦੋਂ ਤੁਹਾਡੀ ਜਦੋਂ ਤੁਸੀਂ ਐਕਚੁਅਲ ਦੇ ਵਿੱਚ ਸੰਗੀਤ ਨਾਲ ਜੁੜੇ?
ਮੇਰਾ ਤਾਂ ਹਜੇ ਵੀ ਬਚਪਨ ਹੀ ਚੱਲਦਾ ਪਿਆ, ਪਰ ਜਿਹੜਾ ਉਹ ਬਚਪਨ ਸੀ ਉਹ ਬਿਲਕੁਲ ਸ਼ੁਰੂਆਤ ਵਾਲਾ ਬਚਪਨ ਜਿਵੇਂ।
ਕਿੰਨੀ ਕੁ ਉਮਰ ਸੀ ਤੁਹਾਡੀ ਉਦੋਂ?
ਮੇਰੇ ਪਾਪਾ ਦੱਸਦੇ ਨੇ ਕਿ ਮੈਂ 4.5 ਸਾਲ ਦੀ ਉਮਰ ਵਿੱਚ ਆਪਣੀ ਪਹਿਲੀ ਸਟੇਜ ਪਰਫਾਰਮੈਂਸ ਦਿੱਤੀ ਸੀ, ਜਿਹਦੇ ਵਿੱਚ ਲੋਕਾਂ ਨੇ ਮੈਨੂੰ ਬਹੁਤ ਐਪਰੀਸ਼ੀਏਟ ਕੀਤਾ ਤੇ ਮੇਰਾ ਹੋਰ ਰੁਝਾਨ ਵਧਿਆ ਸਿੰਗਿੰਗ ਵੱਲ।
ਤੇ ਫਿਰ ਉਸ ਤੋਂ ਬਾਅਦ ਤੁਸੀਂ ਕਿਹਾ ਕਿ 4.5 ਸਾਲ ਦੀ ਉਮਰ ਦੇ ਵਿੱਚ, ਬਹੁਤ ਛੋਟੀ ਉਮਰ ਹੈ ਜਦੋਂ ਤੁਸੀਂ ਕੋਈ ਨਾ ਕੋਈ ਸੰਗੀਤ ਕਰਦੇ ਹੋ ਜਾਂ ਕਿਸੇ ਵੱਡੇ ਪਲੇਟਫਾਰਮ ਤੇ ਜਾਂਦੇ ਹੋ। ਤੇ ਜੇ ਮੈਂ ਪਲੇਟਫਾਰਮ ਦੀ ਗੱਲ ਕਰਾਂ ਤੇ ਉਹ ਕਿਹੜਾ ਪਲੇਟਫਾਰਮ ਸੀ ਜਿੱਥੇ ਤੁਹਾਨੂੰ ਜਾਣ ਦਾ ਮੌਕਾ ਮਿਲਿਆ?
ਅੰਮ੍ਰਿਤਸਰ ਵਿੱਚ ਇੱਕ ਸ਼ੋਅ ਹੁੰਦਾ ਹੈ ਰਫੀ ਨਾਈਟ ਕਰਕੇ, ਜਿਸ ਵਿੱਚ ਮੈਂ ਆਪਣੀ ਪਹਿਲੀ ਪਰਫੋਰਮੈਂਸ ਦਿੱਤੀ 4.5 ਸਾਲ ਦੀ ਉਮਰ ਵਿੱਚ।
ਜੀ,
ਉਸ ਵਿੱਚ ਲੋਕਾਂ ਨੇ ਮੈਨੂੰ ਬਹੁਤ ਐਪਰੀਸ਼ੀਏਟ ਕੀਤਾ, ਬਹੁਤ ਖੁਸ਼ ਹੋਏ ਮੈਨੂੰ ਦੇਖ ਕੇ ਅਤੇ ਮੇਰਾ ਹੌਸਲਾ ਹੋਰ ਵੱਧਦਾ ਗਿਆ ਹੌਲੀ ਹੌਲੀ।
ਤਾਂ ਹੌਸਲਾ ਤੁਹਾਡਾ ਅਸੀਂ ਹੋਰ ਵੀ ਅੱਗੇ ਵਧਾਵਾਂਗੇ, ਪਰ ਮੈਂ ਚਾਹੁੰਦੀ ਹਾਂ ਕਿ ਆਪਾਂ ਗੱਲਾਂ ਬਾਤਾਂ ਤਾਂ ਜਾਰੀ ਰੱਖਾਂਗੇ, ਪਰ ਇੱਕ ਪਿਆਰਾ ਜਿਹਾ ਗੀਤ ਪ੍ਰੋਗਰਾਮ ਦੀ ਸ਼ੁਰੂਆਤ ਵੀ ਜ਼ਰੂਰ ਹੋ ਜਾਏ।
ਹਾਂਜੀ, ਬਿਲਕੁਲ। ਤੂੰ ਮੈਂ ਅਧੂਰੇ ਹੁੰਨੇ ਆ ਪੂਰੇ ਇੱਕ ਦੂਜੇ ਦੇ ਸੰਗ, ਕਲੀਆਂ ਨੂੰ ਮਹਿਕਣ ਭੁੱਲ ਜਾਂਦਾ ਏ, ਫੁੱਲਾਂ ਦਾ ਚੋ ਜਾਂਦਾ ਰੰਗ। ਸਾਨੂੰ ਉਹ ਕਾਇਨਾਤ ਨਿਹਾਰੇ, ਹੋਏ ਰਾਜਾ ਰਾਣੀ ਜਿਵੇਂ ਦੇਸ ਦੇ। ਮਿਲਦੇ ਜਦੋਂ ਆ ਤੂੰ ਤੇ ਮੈਂ, ਅੰਬਰ ਨਿਉ ਕੇ ਸਾਨੂੰ ਵੇਖਦੇ। ਮਿਲਦੇ ਜਦੋਂ ਆ ਤੂੰ ਤੇ ਮੈਂ, ਅੰਬਰ ਨਿਉ ਕੇ ਸਾਨੂੰ ਵੇਖਦੇ। ਵਿਛ ਵਿਛ ਜਾਂਦੀ ਵਾਰੇ ਵਾਰੇ, ਧਰਤੀ ਸਾਡੀ ਨਜ਼ਰ ਉਤਾਰੇ। ਹੋ ਹੋ ਹੋ, ਵਿਛ ਵਿਛ ਜਾਂਦੀ ਵਾਰੇ ਵਾਰੇ, ਧਰਤੀ ਸਾਡੀ ਨਜ਼ਰ ਉਤਾਰੇ। ਵੇਖੇ ਨਹੀਂ ਹੋਣੇ ਐਨੇ ਵੀ, ਸੱਜਣੀ ਸੱਜਣ ਐਨੇ ਮੇਚਦੇ। ਮਿਲਦੇ ਜਦੋਂ ਆ ਤੂੰ ਤੇ ਮੈਂ, ਅੰਬਰ ਨਿਉ ਕੇ ਸਾਨੂੰ ਵੇਖਦੇ।
ਬਹੁਤ ਸੋਹਣੀ ਆਵਾਜ਼, ਬਹੁਤ ਚੰਗਾ ਲੱਗਿਆ ਤੁਹਾਡਾ ਗੀਤ ਸੁਣ ਕੇ। ਇਹ ਗੀਤ ਅਸੀਂ ਪੂਰੇ ਪ੍ਰੋਗਰਾਮ ਦੇ ਵਿੱਚ ਸੁਣਦੇ ਰਹਾਂਗੇ, ਪਰ ਇਸ ਦੇ ਨਾਲ ਨਾਲ ਸੰਗੀਤ ਜੀ, ਤੁਹਾਡੇ ਬਾਰੇ ਹੋਰ ਵੀ ਬਹੁਤ ਕੁਝ ਅਸੀਂ ਜਾਣਨਾ ਚਾਹਾਂਗੇ। ਤੁਸੀਂ ਕਿਹਾ ਕਿ 4.5 ਸਾਲ ਦੀ ਉਮਰ ਦੇ ਵਿੱਚ ਤੁਸੀਂ ਪਹਿਲੀ ਵਾਰ ਪਰਫਾਰਮ ਕੀਤਾ, ਉਸ ਤੋਂ ਬਾਅਦ ਤੁਹਾਨੂੰ ਕਿੰਨੇ ਹੋਰ ਮੌਕੇ ਮਿਲੇ, ਕਿਹੜੇ-ਕਿਹੜੇ ਪਲੇਟਫਾਰਮਸ ਦੇ ਉੱਤੇ ਤੁਸੀਂ ਪਰਫਾਰਮ ਕੀਤਾ?
ਮੈਂ ਬਹੁਤ ਸਾਰੇ ਪਲੇਟਫਾਰਮਸ ਵਿੱਚ ਪਰਫੋਰਮ ਕੀਤਾ।
ਹੂੰ ਹੂੰ
ਉਸ ਤੋਂ ਬਾਅਦ ਅਤੇ ਮੈਂ ਕੁਝ ਰਿਐਲਿਟੀ ਸ਼ੋਜ਼ ਵਿੱਚ ਵੀ ਗਿਆ ਅਤੇ ਸਾਰੇ ਪਲੈਟਫਾਰਮਸ ਵਿੱਚੋਂ ਜੋ ਮੇਰੇ ਸਭ ਤੋਂ ਯਾਦਗਾਰ ਮੂਮੈਂਟਸ ਨੇ, ਉਹ ਨੇ ਇੱਕ ਜਲੰਧਰ ਵਿੱਚ ਕਲਾਸੀਕਲ ਇਵੈਂਟ ਹੁੰਦਾ ਸ਼੍ਰੀ ਬਾਬਾ ਹਰੀਵੱਲਭ ਸੰਗੀਤ ਸੰਮੇਲਨ ਦੇ ਨਾਮ ਤੋਂ, ਜਿਸ ਵਿੱਚ ਮੈਂ ਪੂਰੇ ਓਵਰਆਲ ਇੰਡੀਆ ਵਿੱਚੋਂ ਥਰਡ ਪੋਜੀਸ਼ਨ ਹਾਸਿਲ ਕੀਤੀ ਸੀ ਅਤੇ ਜੋ ਮੇਰੇ ਲਈ ਬਹੁਤ ਵੱਡੀ ਗੱਲ ਸੀ। ਅਤੇ ਦੂਸਰਾ ਇਵੈਂਟ ਵੀ ਜਲੰਧਰ ਦਾ ਹੀ ਹੈ, ਬਾਵਰਾ ਸੰਗੀਤ ਸੰਮੇਲਨ, ਜਿਸ ਵਿੱਚ ਮੈਂ ਫਸਟ ਪ੍ਰਾਈਜ਼ ਹਾਸਿਲ ਕੀਤਾ ਸੀ।
ਬਹੁਤ ਚੰਗੀ ਗੱਲ ਹੈ। ਤੇ ਰਿਐਲਿਟੀ ਸ਼ੋਜ਼ ਦੀ ਗੱਲ ਕਰੀਏ ਤੇ ਕਿਹੜੇ ਕਿਹੜੇ ਰਿਐਲਿਟੀ ਸ਼ੋਜ਼ ਤੇ ਤੁਸੀਂ ਜਾ ਚੁੱਕੇ ਹੋ ਤੇ ਕਿਹੋ ਜਿਹਾ ਐਕਸਪੀਰੀਅੰਸ ਤੁਹਾਨੂੰ ਉੱਥੇ ਦੇਖਣ ਨੂੰ ਮਿਲਿਆ?
ਮੈਂ ਵੋਇਸ ਆਫ ਪੰਜਾਬ ਵਿੱਚ ਗਿਆ ਸੀ, ਉਸ ਵਿੱਚ ਮੈਂ ਟੋਪ 10 ਵਿੱਚ ਸੀ।
ਹੂੰ
ਜਦੋਂ ਮੈਂ ਆਡੀਸ਼ਨ ਦੇਣ ਗਿਆ, ਉਦੋਂ ਮੈਨੂੰ ਡਰ ਵੀ ਲੱਗ ਰਿਹਾ ਸੀ ਥੋੜ੍ਹਾ ਕਿ ਪਤਾ ਨਹੀਂ ਕੀ ਹੋਏਗਾ, ਥੋੜ੍ਹਾ ਨਰਵਸਨੈਸ ਵੀ ਸੀ, ਪਰ ਫਿਰ ਜਦੋਂ ਸਿਲੈਕਟ ਹੋ ਗਿਆ ਤਾਂ ਮੈਨੂੰ ਬਹੁਤ ਵਧੀਆ ਲੱਗਾ, ਬਹੁਤ ਖੁਸ਼ੀ ਹੋਈ। ਅਤੇ ਜਦੋਂ ਮੈਂ ਸ਼ੋਅ ਵਿੱਚ ਸੀ, ਉੱਥੋਂ ਦੇ ਜੱਜਿਸ ਅਤੇ ਟੀਮ ਮੈਂਬਰਸ ਬਹੁਤ ਮੋਟੀਵੇਟਿੰਗ ਸੀ।
ਹੂੰ ਹੂੰ ਅੱਛਾ ਐਕਸਪੀਰੀਅੰਸ ਰਿਹਾ ਓਵਰਆਲ ਤੁਹਾਡਾ, ਠੀਕ ਹੈ।
ਹਾਂਜੀ, ਬਹੁਤ ਅੱਛਾ।
ਸੋ ਇੰਨੀ ਸੋਹਣੀ ਆਵਾਜ਼ ਹੈ, ਤੁਸੀਂ ਕਿਹਾ ਕਿ ਤੁਹਾਡਾ ਮਾਹੌਲ ਜਿਹੜਾ ਘਰ ਦਾ ਉਹ ਵੀ ਪੂਰਾ ਸੰਗੀਤਕ ਮਾਹੌਲ ਹੈ, ਤਾਂ ਗੁਰੂ ਬਿਨਾਂ ਕਹਿੰਦੇ ਕਿ ਇਹ ਕੰਮ ਥੋੜ੍ਹਾ ਅਧੂਰਾ ਹੋ ਜਾਂਦਾ। ਤੇ ਹੁਣ ਮੈਂ ਪੁੱਛਾਂਗੀ ਕਿ ਤੁਹਾਡੇ ਗੁਰੂ ਕੌਣ ਨੇ ਜੋ ਤੁਹਾਨੂੰ ਇਸ ਸਭ ਦੀ ਸਿੱਖਿਆ ਦੇ ਰਹੇ ਨੇ ਤੇ ਤੁਹਾਨੂੰ ਅੱਗੇ ਵਧਾ ਰਹੇ?
ਬਚਪਨ ਤੋਂ ਮੈਨੂੰ ਪਾਪਾ ਸਿਖਾਉਂਦੇ ਆ ਰਹੇ ਨੇ ਅਤੇ ਜਦੋਂ ਪਾਪਾ ਨੇ ਦੇਖਿਆ ਕਿ ਮੇਰਾ ਸ਼ੌਂਕ ਥੋੜ੍ਹਾ ਵੱਧ ਗਿਆ ਅਤੇ ਮੈਂ ਵਧੀਆ ਕਰਨ ਲੱਗ ਪਿਆ, ਅਤੇ ਉਹਨਾਂ ਨੇ ਮੈਨੂੰ ਫਿਰ ਕਲਾਸੀਕਲ ਸਿੱਖਣ ਵਾਸਤੇ ਅੱਗੇ ਗੁਰੂ ਜੀ ਕੋਲ ਭੇਜਿਆ।
ਹੂੰ ਹੂੰ ਹੂੰ
ਹੁਣ ਮੇਰੇ ਗੁਰੂ ਜੀ ਜਿਨ੍ਹਾਂ ਕੋਲ ਮੈਂ ਕਲਾਸੀਕਲ ਸਿੱਖ ਰਿਹਾ, ਉਹਨਾਂ ਦਾ ਨਾਮ ਹੈ ਸ਼੍ਰੀ ਦੀਪਨ ਰਾਜ ਜੀ।
ਜੀ।
ਮੈਂ ਪਿਛਲੇ 9 ਸਾਲਾਂ ਤੋਂ ਸ਼੍ਰੀ ਦੀਪਨ ਰਾਜ ਜੀ ਕੋਲੋਂ ਕਲਾਸੀਕਲ ਮਿਊਜ਼ਿਕ ਦੀ ਸਿੱਖਿਆ ਲੈ ਰਿਹਾ।
ਜੀ। ਹੂੰ ਹੂੰ
ਉਹ ਮੈਨੂੰ ਬਹੁਤ ਪਿਆਰ ਕਰਦੇ ਨੇ ਅਤੇ ਆਪਣੇ ਬੱਚਿਆਂ ਵਾਂਗ ਸਿਖਾਉਂਦੇ ਨੇ। ਮੇਰੇ ਗੁਰੂ ਜੀ ਵਰਸਟਾਈਲ ਆਰਟਿਸਟ ਨੇ, ਉਹ ਗਿਟਾਰ ਵੀ ਪਲੇਅ ਕਰ ਲੈਂਦੇ ਨੇ, ਡਰਮ, ਕੀਬੋਰਡ, ਤਬਲਾ, ਹਾਰਮੋਨੀਅਮ, ਮਤਲਬ ਓਵਰਆਲ ਸਭ ਕੁਝ ਪਲੇਅ ਕਰ ਲੈਂਦੇ ਨੇ ਅਤੇ ਸਿੰਗਿੰਗ ਵਿੱਚ ਵੀ ਉਹਨਾਂ ਦਾ ਕੋਈ ਜਵਾਬ ਨਹੀਂ।
ਸੋ ਬਹੁਤ ਚੰਗੀ ਗੱਲ ਹੈ, ਗੁਰੂ ਵੀ ਇੰਨੇ ਜ਼ਿਆਦਾ ਟੈਲੈਂਟਡ ਤੇ ਬੱਚੇ ਵੀ ਇੰਨੇ ਟੈਲੈਂਟਡ ਹੋਣ ਤੇ ਫਿਰ ਗੱਲ ਹੀ ਕਾਹਦੀ ਹੈ। ਸੋ ਤੁਸੀਂ ਕਿਹਾ ਕਿ ਤੁਸੀਂ ਕਲਾਸੀਕਲ ਨਾਲ ਵੀ ਜੁੜੇ ਹੋ, ਹੋਰ ਵੀ ਬਹੁਤ ਸਾਰੇ ਮਿਊਜ਼ਿਕ ਤੁਹਾਡੇ ਟੇਸਟ ਨੇ, ਤੇ ਇੱਕ ਹੋਰ ਵੀ ਵਧੀਆ ਜਿਹਾ ਗਾਣਾ ਸਾਡੇ ਦਰਸ਼ਕਾਂ ਲਈ ਹੋ ਜਾਏ।
ਹਾਂਜੀ ਬਿਲਕੁਲ, ਮੈਂ ਅਗਲਾ ਗਾਣਾ ਵੀ ਗਿਟਾਰ ਨਾਲ ਹੀ ਸੁਣਾਵਾਂਗਾ।
ਹਾਂਜੀ ਹਾਂਜੀ, ਜ਼ਰੂਰ।
ਦੇਖਦੇ ਸਾਰ ਤੈਨੂੰ ਸਾਹ ਰੁਕ ਜਾਂਦੇ ਨੇ, ਨੀ ਕੈਸੀ ਹੈ ਇਹ ਚੰਦਰੀ ਸਜ਼ਾ ਮੇਰੇ ਸਾਵਾਂ ਨੂੰ, ਨੀ ਕੈਸੀ ਹੈ ਇਹ ਚੰਦਰੀ ਸਜ਼ਾ ਮੇਰੇ ਸਾਵਾਂ ਨੂੰ। ਤੂੰ ਹੀ ਏ ਟਿਕਾਣਾ ਮੇਰੀ ਰੂਹ ਸੀ ਜੋ ਲੱਭਦੀ, ਤੈਨੂੰ ਵੇਖੀ ਜਾਣਾ ਜਿਵੇਂ ਬੰਦਗੀ ਐ ਰੱਬ ਦੀ, ਤੈਨੂੰ ਵੇਖੀ ਜਾਣਾ ਜਿਵੇਂ ਬੰਦਗੀ ਐ ਰੱਬ ਦੀ। ਦੇਖੇ ਬਾਝੋਂ ਰਹਿੰਦੀਆਂ ਨਾ ਦਿਲਾਂ ਦੀ ਰਾਣੀਏ, ਅਮਲ ਜਿਹਾ ਹੋ ਗਿਆ ਏ ਮੇਰੀਆਂ ਨਿਗਾਹਾਂ ਨੂੰ, ਨੀ ਕੈਸੀ ਹੈ ਇਹ ਚੰਦਰੀ ਸਜ਼ਾ ਮੇਰੇ ਸਾਵਾਂ ਨੂੰ, ਸਜ਼ਾ ਮੇਰੇ ਸਾਵਾਂ ਨੂੰ।
ਸੋ ਕਮਾਲ ਦੀ ਆਵਾਜ਼ ਆਪਾਂ ਸੁਣੀ ਤੇ ਬਹੁਤ ਸੋਹਣਾ ਤੁਸੀਂ ਗਾਉਂਦੇ ਹੋ। ਤੇ ਇੱਥੋਂ ਮੈਨੂੰ ਨਾ ਇੱਕ ਸਵਾਲ ਇਹ ਆ ਰਿਹਾ ਸੀ ਕਿ ਜਿਹੜੇ ਤੁਸੀਂ ਸੌਂਗਸ ਹੈ, ਇਹਦੀ ਫਿਰ ਸਿਲੈਕਸ਼ਨ ਕੌਣ ਕਰਦਾ? ਮੇਨ ਤਾਂ ਸਿਲੈਕਸ਼ਨ ਹੁੰਦੀ ਹੈ ਨਾ, ਫਿਰ ਇਹ Song ਦੀ ਸਿਲੈਕਸ਼ਨ ਕੌਣ ਕਰਦਾ?
ਸਾਡੇ ਘਰ ਵਿੱਚ ਬਹੁਤ ਹੀ ਜ਼ਿਆਦਾ ਸੰਗੀਤਕ ਮਾਹੌਲ ਹੁੰਦਾ ਹੈ ਅਤੇ ਪਾਪਾ ਅਤੇ ਮੈਂ ਮਿਊਜ਼ਿਕ ਦੀ ਪ੍ਰੈਕਟਿਸ ਕਰਦੇ ਜਦੋਂ ਮੇਰੇ ਮੰਮਾ ਬਹੁਤ ਅੱਛੇ ਗੁੱਡ ਲਿਸਨਰ ਨੇ ਅਤੇ ਬਹੁਤ ਅੱਛੀਆਂ ਸੁਜੈਸ਼ਨਸ ਦਿੰਦੇ ਨੇ।
ਹੂੰ ਹੂੰ ਹੂੰ
ਅਤੇ ਜਦੋਂ ਮੈਂ ਪ੍ਰੈਕਟਿਸ ਕਰਦਾ, ਮੰਮਾ ਮੈਨੂੰ ਆ ਕੇ ਦੱਸਦੇ ਨੇ ਕਿ ਬੇਟਾ ਇਹ Song ਕਰ, ਇਹ ਬਹੁਤ ਵਧੀਆ ਲੱਗ ਰਿਹਾ ਹੈ, ਇਹ ਕਰ, ਇਹ ਕਰ। ਮਤਲਬ ਮੰਮਾ ਹੀ ਸਾਰੇ Song select ਕਰਕੇ ਦਿੰਦੇ ਨੇ ਵਧੀਆ ਜ਼ਿਆਦਾ।
ਅੱਛਾ, ਮਤਲਬ ਪਾਪਾ ਜੀ ਸਿਖਾਉਂਦੇ ਨੇ ਤੇ ਮੰਮੀ ਜੀ ਜਿਹੜੇ ਨੇ ਉਹ Song select ਕਰਦੇ ਨੇ।
ਹਾਂਜੀ।
ਤੇ ਸਭ ਤੋਂ ਜ਼ਿਆਦਾ ਸਪੋਰਟ ਕੌਣ ਕਰਦਾ ਫਿਰ?
ਸਪੋਰਟ ਸਭ ਤੋਂ ਜ਼ਿਆਦਾ ਪਾਪਾ ਦੀ ਹੈ ਮੈਨੂੰ। ਮੈਨੂੰ ਹਰ ਚੀਜ਼ ਪ੍ਰੋਵਾਈਡ ਕਰਦੇ ਨੇ ਅਤੇ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਮੈਨੂੰ।
ਹੂੰ। ਤੁਸੀਂ ਕਿਹਾ ਕਿ ਤੁਸੀਂ 9th class 'ਚ ਪੜ੍ਹਦੇ ਹੋ ਤੇ ਸਟੱਡੀ ਵੀ ਨਾਲ ਨਾਲ ਤੁਸੀਂ ਕਰਦੇ ਹੋ।
ਹਾਂਜੀ।
ਤੇ ਫਿਰ ਜਦੋਂ ਕਦੀ ਮਿਊਜ਼ਿਕ ਦਾ ਕੋਈ ਪ੍ਰੋਗਰਾਮ ਆ ਜਾਂਦਾ ਹੈ ਜਾਂ ਫਿਰ ਤੁਹਾਨੂੰ ਫੰਕਸ਼ਨ ਤੇ ਜਾਣਾ ਪੈਂਦਾ ਹੈ ਔਰ ਬਾਈ ਚਾਂਸ ਐਗਜ਼ਾਮ ਵੀ ਆ ਜਾਏ, ਫਿਰ ਉਹਨੂੰ ਕਿੱਦਾਂ ਮੈਨੇਜ ਕਰਦੇ ਹੋ?
ਸਟੱਡੀ ਦੇ ਨਾਲ ਨਾਲ ਮਿਊਜ਼ਿਕ ਮੇਰਾ ਸਾਈਡ ਬਾਏ ਸਾਈਡ ਚੱਲਦਾ ਰਹਿੰਦਾ। ਜਦੋਂ ਸੁਬਾਹ ਸਾਰਾ ਸਕੂਲ ਹੁੰਦਾ, ਸਵੇਰੇ ਸਵੇਰੇ ਸਾਰਾ ਸਕੂਲ ਹੁੰਦਾ ਅਤੇ ਉਸ ਤੋਂ ਬਾਅਦ ਮੈਂ ਦੁਪਹਿਰ ਅਤੇ ਸ਼ਾਮ ਨੂੰ ਘਰ ਆ ਕੇ ਪ੍ਰੈਕਟਿਸ ਕਰਦਾ ਅਤੇ ਸਵੇਰੇ ਸਕੂਲ ਜਾਣ ਤੋਂ ਪਹਿਲੇ ਵੀ ਪ੍ਰੈਕਟਿਸ ਕਰਦਾ।
ਹੂੰ। ਤੇ ਕਦੀ ਇੱਦਾਂ ਤਾਂ ਨਹੀਂ ਹੋਇਆ ਨਾ ਕਿ ਬਾਈ ਚਾਂਸ ਅਗਲੇ ਦਿਨ ਐਗਜ਼ਾਮ ਹੋਵੇ ਤੇ ਪ੍ਰੋਗਰਾਮ ਵੀ ਹੋਵੇ ਤੇ ਕਨਫਿਊਜ਼ ਹੋ ਗਏ ਹੋ ਤੁਸੀਂ, ਇੱਦਾਂ ਤਾਂ ਨਹੀਂ ਹੋਇਆ ਕਦੀ?
ਮਤਲਬ ਹਾਂਜੀ, ਕਈ ਵਾਰ ਹੋ ਵੀ ਜਾਂਦਾ, ਪਰ ਫਿਰ ਥੋੜ੍ਹਾ ਟਾਈਮ ਮੈਨੇਜ ਕਰ ਲਈਦਾ।
ਅੱਛਾ, ਜੇ ਸਕੂਲ ਦੀ ਗੱਲ ਕਰਦੇ ਹਾਂ ਜੀ, ਸਕੂਲ ਦੇ ਵਿੱਚ ਤਾਂ ਬੱਚਾ ਬਹੁਤ ਕੁਝ ਸਿੱਖਦਾ ਹੈ, ਉੱਥੇ ਸਾਡੇ ਟੀਚਰਸ ਵੀ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ। ਤੇ ਸਕੂਲ ਦਾ ਮਾਹੌਲ ਕਿਹੋ ਜਿਹਾ, ਉੱਥੇ ਦੋਸਤ ਕਿਹੋ ਜਿਹੇ, ਕਿਸ ਤਰੀਕੇ ਨਾਲ ਤੁਹਾਨੂੰ ਸਪੋਰਟ ਕਰਦੇ ਨੇ, ਤੁਹਾਡੀ ਟੀਚਰਸ ਕਿਸ ਤਰੀਕੇ ਨਾਲ ਸਪੋਰਟ ਕਰਦੇ ਆ?
ਸਕੂਲ ਦਾ ਮਾਹੌਲ ਤਾਂ ਬਹੁਤ ਵਧੀਆ ਹੈ। ਉੱਥੋਂ ਦੇ ਟੀਚਰਸ ਬਹੁਤ ਸਪੋਰਟਿਵ ਨੇ ਅਤੇ ਟੀਚਰਸ ਵੀ ਮੇਰੇ ਕੋਲ ਅਕਸਰ ਗਾਣੇ ਸੁਣਦੇ ਰਹਿੰਦੇ ਨੇ ਅਤੇ ਬਹੁਤ ਪਿਆਰ ਦਿੰਦੇ ਨੇ ਕਿ ਮੈਂ ਬਹੁਤ ਵਧੀਆ ਗਾ ਰਿਹਾ। ਅਤੇ ਦੋਸਤ ਵੀ ਮੇਰੇ ਮੈਨੂੰ ਦੇਖ ਕੇ ਬਹੁਤ ਖੁਸ਼ ਹੁੰਦੇ ਨੇ।
ਅੱਛਾ, ਕਦੀ ਇੱਦਾਂ ਤਾਂ ਨਹੀਂ ਹੋਇਆ ਤੁਹਾਨੂੰ ਘੇਰ ਕੇ ਬੈਠ ਜਾਣ ਕੇ ਕਹਿ ਦੇਣ ਕਿ ਹੁਣ ਆਹ ਗਾਣਾ ਸੁਣਾ, ਆਹ ਗਾਣਾ ਸੁਣਾ,
ਹਾਂਜੀ, ਹੁੰਦਾ ਬਹੁਤ ਵਾਰ।
ਫਿਰ ਕਿਹੋ ਜਿਹਾ ਲੱਗਦਾ ਉਦੋਂ?
ਫਿਰ ਜਦੋਂ ਮੈਂ ਗਾਣਾ ਸੁਣਾ ਦਿੰਦਾ ਉਹਨਾਂ ਨੂੰ, ਬਹੁਤ ਖੁਸ਼ ਹੁੰਦੇ ਨੇ ਅਤੇ ਮੈਨੂੰ ਐਪਰੀਸੀਏਸ਼ਨ ਅਤੇ ਮੋਟੀਵੇਸ਼ਨ ਹੋਰ ਜ਼ਿਆਦਾ ਦਿੰਦੇ ਨੇ ਅਤੇ ਮੇਰੇ ਵੱਲ ਦੇਖ ਕੇ ਮਤਲਬ ਬਹੁਤ ਖੁਸ਼ ਹੁੰਦੇ ਨੇ।
ਹੂੰ। ਖੁਸ਼ ਹੋ ਜਾਂਦੇ ਨੇ ਨਾ।
ਹਾਂਜੀ।
ਸੋ ਹੁਣ ਆਪਾਂ ਫਿਰ ਆਪਾਂ ਵੀ ਖੁਸ਼ ਹੋਣਾ ਚਾਹੁੰਦੇ ਹਾਂ ਤੁਹਾਡੇ ਗਾਣਾ ਸੁਣ ਕੇ, ਤੇ ਇੱਕ ਫਿਰ ਹੋਰ ਪਿਆਰਾ ਜਿਹਾ ਗੀਤ ਅਗਰ ਸਾਨੂੰ ਸੁਣਾ ਦਿਓ ਤੁਸੀਂ।
ਇਹ ਗਾਣਾ ਮੈਂ ਰਿਐਲਿਟੀ ਸ਼ੋਅ ਵਿੱਚ ਗਾਇਆ ਸੀ ਅਤੇ ਲੋਕਾਂ ਨੇ ਬਹੁਤ ਪਸੰਦ ਕੀਤਾ ਸੀ ਅਤੇ ਬਹੁਤ ਐਪਰੀਸ਼ੀਏਸ਼ਨ ਦਿੱਤੀ ਸੀ ਮੈਨੂੰ, ਅਤੇ ਮੈਂ ਹੁਣ ਤੁਹਾਨੂੰ ਉਹੀ ਗਾਣਾ ਸੁਣਾਉਣਾ ਚਾਹਾਂਗਾ।
ਜੀ ਜੀ, ਜ਼ਰੂਰ।
ਕੁਝ ਧੁੱਪਾਂ ਰੱਖੀਆਂ ਨੇ ਤੇ ਕੁਝ ਛਾਵਾਂ ਰੱਖੀਆਂ ਨੇ, ਤੇਰੇ ਨਾਲ ਬਿਤਾਉਣ ਲਈ ਬਾਕੀ ਸਾਵਾਂ ਰੱਖੀਆਂ ਨੇ। ਤੇਰੇ ਪੈਰੀਂ ਪਾਉਣਾ ਏ ਨੀ, ਤੇਰੇ ਪੈਰੀਂ ਪਾਉਣਾ ਏ, ਸਾਡੇ ਘਰ ਵਿੱਚ ਬਹਿ ਕੇ ਮੈਂ ਇੱਕ ਜੋੜਾ ਝਾਂਜਰਾਂ ਦਾ ਰੱਖਿਆ ਏ ਲੈ ਕੇ ਮੈਂ, ਇੱਕ ਜੋੜਾ ਝਾਂਜਰਾਂ ਦਾ ਰੱਖਿਆ ਏ ਲੈ ਕੇ ਮੈਂ। ਬਹਾਰਾਂ ਨਾ ਕਰਾਰ ਮੇਰਾ ਨੀ ਤੇਰੇ ਆਉਣ ਤੇ ਆਉਣਗੀਆਂ, ਬਹਾਰਾਂ ਨਾ ਕਰਾਰ ਮੇਰਾ ਨੀ ਤੇਰੇ ਆਉਣ ਤੇ ਆਉਣਗੀਆਂ, ਕਹਿ ਕੋਈ ਛਾਵਾਂ ਅੰਬਰਾਂ ਤੇ ਰਾਤਾਂ ਰੁਸ਼ਨਾਉਣਗੀਆਂ। ਸੁਪਨੇ ਜਿਉਂਦੇ ਰੱਖੇ ਨੇ ਖੌਰੇ ਕੀ ਕੁਝ ਸਹਿ ਕੇ ਮੈਂ, ਇੱਕ ਜੋੜਾ ਝਾਂਜਰਾਂ ਦਾ ਰੱਖਿਆ ਏ ਲੈ ਕੇ ਮੈਂ, ਇੱਕ ਜੋੜਾ ਝਾਂਜਰਾਂ ਦਾ ਰੱਖਿਆ ਏ ਲੈ ਕੇ ਮੈਂ।
ਬਹੁਤ ਸੋਹਣਾ ਗਾਇਆ ਤੇ ਬਹੁਤ ਸੋਹਣਾ ਇਹਨਾਂ ਨੇ ਪਲੇ ਵੀ ਕੀਤਾ। ਤੇ ਇਸ ਦੇ ਨਾਲ ਹੀ ਮੈਂ ਪੁੱਛੂੰਗੀ ਕਿ ਇਹ ਜਿੰਨੇ ਤੁਸੀਂ ਵਜਾ ਰਹੇ ਹੋ, ਤੁਸੀਂ ਆਪ ਮਤਲਬ ਸਿੱਖਿਆ, ਤੁਹਾਡਾ ਆਪਣਾ ਸ਼ੌਂਕ ਸੀ ਜਾਂ ਫਿਰ ਫਾਦਰ ਸਾਹਿਬ ਦੇ ਕਹਿਣ ਤੇ ਤੁਸੀਂ ਸਭ ਕੁਝ ਸਿੱਖਿਆ?
ਜਿਹੜੀ ਗਿਟਾਰ ਹੈ ਇਹ 'ਤੇ ਮੇਰੇ ਪਾਪਾ ਵੀ ਵਜਾਉਂਦੇ ਹੁੰਦੇ ਸੀ ਅਤੇ ਛੋਟੇ ਹੁੰਦੇ ਤੋਂ ਹੀ ਪਾਪਾ ਨੂੰ ਦੇਖ ਦੇਖ ਕੇ ਮੇਰਾ ਗਿਟਾਰ ਵੱਲ ਵੀ ਸ਼ੌਕ ਵਧਿਆ ਕਿ ਮੈਂ ਕੋਈ ਇੰਸਟਰੂਮੈਂਟ ਵੀ ਸਿੱਖਾਂ।
ਹੂੰ ਹੂੰ
ਅਤੇ ਫਿਰ ਹੁਣ ਮੈਂ ਆਪਣੇ ਗੁਰੂ ਜੀ ਸ਼੍ਰੀ ਦੀਪਨ ਰਾਜ ਜੀ ਕੋਲੋਂ ਗਿਟਾਰ ਦੀ ਅਤੇ ਯੂਕਲੇਲੇ ਦੀ ਸਿੱਖਿਆ ਲੈ ਰਿਹਾ, ਜੋ ਮੈਨੂੰ ਬਹੁਤ ਵਧੀਆ ਤਰ੍ਹਾਂ ਨਾਲ ਸਿਖਾ ਰਹੇ ਨੇ। ਅਤੇ ਮੈਂ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਉਹ ਓਵਰਆਲ ਆਰਟਿਸਟ ਨੇ ਜੋ ਸਭ ਕੁਝ ਪਲੇਅ ਕਰ ਲੈਂਦੇ ਨੇ, ਅਤੇ ਹੁਣ ਮੈਂ ਗਿਟਾਰ ਦੀ ਅਤੇ ਯੂਕਲੇਲੇ ਦੀ ਸਿੱਖਿਆ ਉਹਨਾਂ ਕੋਲੋਂ ਹੀ ਲੈ ਰਿਹਾ।
ਹੂੰ ਜੀ। ਸੋ ਅਸੀਂ ਜਦੋਂ ਵੀ ਆਪਣੀ ਜ਼ਿੰਦਗੀ ਵਿੱਚ ਕੋਈ ਸੁਪਨਾ ਵੇਖਦੇ ਹਾਂ ਨਾ, ਸਾਡਾ ਕੋਈ ਨਾ ਕੋਈ ਇੰਸਪੀਰੇਸ਼ਨ ਸਾਡੀ ਜ਼ਰੂਰ ਹੁੰਦੀ ਹੈ, ਜਿਹਨੂੰ ਅਸੀਂ ਆਪਣਾ ਆਈਡਲ ਮੰਨਦੇ ਹਾਂ, ਉਹਨੂੰ ਦੇਖ ਕੇ ਅੱਗੇ ਵੱਧਦੇ ਹਾਂ। ਤੁਸੀਂ ਵੀ ਕਿਸੇ ਨੂੰ ਆਪਣਾ ਆਈਡਲ ਮੰਨਦੇ ਹੋ?
ਹਾਂਜੀ ਬਿਲਕੁਲ, ਮੈਂ ਆਪਣਾ ਆਈਡਲ ਆਪਣੇ ਗੁਰੂ ਜੀ ਨੂੰ ਹੀ ਮੰਨਦਾ। ਮੈਂ ਉਹਨਾਂ ਵਰਗਾ ਇੱਕ ਵਧੀਆ ਆਰਟਿਸਟ ਬਣਨਾ ਚਾਹੁੰਦਾ, ਜਿਵੇਂ ਕਿ ਉਹ ਓਵਰਆਲ ਆਰਟਿਸਟ ਨੇ ਅਤੇ ਮੈਂ ਬਸ ਉਹਨਾਂ ਵਰਗਾ ਹੀ ਬਣਨਾ ਚਾਹੁੰਦਾ।
ਨਹੀਂ, ਬਹੁਤ ਚੰਗੀ ਗੱਲ ਹੈ। ਤੁਹਾਡੇ ਗੁਰੂ ਜਿਵੇਂ ਤੁਸੀਂ ਕਿਹਾ ਮਲਟੀ ਟੈਲੈਂਟਡ ਹੈ, ਔਰ ਤੁਸੀਂ ਵੀ ਇੱਦਾਂ ਬਣੋ ਤਾਂ ਬਹੁਤ ਵਧੀਆ ਲੱਗੇਗਾ। ਸੋ ਇੱਕ ਹੋਰ ਵਧੀਆ ਜਿਹਾ ਤੁਹਾਡਾ ਆਪਣਾ ਕੋਈ ਫੇਵਰੇਟ ਗੀਤ ਹੋਵੇ, ਸਾਨੂੰ ਉਹ ਸੁਣਾ ਦਿਓ।
ਆ ਆ ਲੰਘ ਆ ਜਾ ਪੱਤਣ ਚਨਾਂ ਦਾ ਯਾਰ, ਲੰਘ ਆ ਜਾ ਪੱਤਣ ਚਨਾਂ ਦਾ, ਲੰਘ ਆ ਜਾ ਪੱਤਣ ਚਨਾਂ ਦਾ ਯਾਰ, ਲੰਘ ਆ ਜਾ ਪੱਤਣ ਚਨਾਂ ਦਾ। ਸਾਨੂੰ ਸਦਕਾ ਤੇਰੇ ਨਾਂ ਦਾ ਯਾਰ, ਲੰਘ ਆ ਜਾ ਪੱਤਣ ਚਨਾਂ ਦਾ। ਸਾਨੂੰ ਸਦਕਾ ਤੇਰੇ ਨਾਂ ਦਾ ਯਾਰ, ਲੰਘ ਆ ਜਾ ਪੱਤਣ ਚਨਾਂ ਦਾ। ਨੀ ਮੈਂ ਦੂਰ ਤੋਂ ਡਿੱਠਾ ਮਾਹੀਆ ਵਦਾ, ਨੀ ਮੈਂ ਦੂਰ ਤੋਂ ਡਿੱਠਾ ਮਾਹੀ, ਧਾ ਨੀ ਧਾ ਸਾ ਨੀ ਸਾ ਨੀ ਸਾ ਨੀ ਗਾ ਸਾ ਗਾ ਸਾ ਗਾ ਸਾ ਮਾ ਗਾ ਮਾ ਗਾ ਮਾ ਗਾ ਧਾ ਮਾ ਧਾ ਮਾ ਧਾ ਮਾ ਨੀ ਧਾ ਨੀ ਧਾ ਧਾ ਸਾ ਨੀ ਸਾ ਧਾ ਸਾ ਨੀ ਸਾ ਨੀ ਧਾ ਮਾ ਗਾ ਮਾ ਗਾ ਰੇ ਸਾ। ਦੂਰ ਤੋਂ ਡਿੱਠਾ ਮਾਹੀਆ ਵਦਾ, ਹੱਥ ਕੰਗਣਾ ਤੇ ਬਾਹੀਂ ਲਟਕਾਵਦਾ ਯਾਰ, ਸਾਨੂੰ ਰਮਜ਼ਾਂ ਨਾਲ ਬੁਲਾਵਦਾ, ਸਾਨੂੰ ਰਮਜ਼ਾਂ ਨਾਲ ਬੁਲਾਵਦਾ ਯਾਰ, ਲੰਘ ਆ ਜਾ ਪੱਤਣ ਚਨਾਂ ਦਾ, ਲੰਘ ਆ ਜਾ ਪੱਤਣ ਚਨਾਂ ਦਾ ਯਾਰ, ਲੰਘ ਆ ਜਾ ਪੱਤਣ ਚਨਾਂ ਦਾ।
ਬਾਖੂਬ ਜੀ, ਬਹੁਤ ਹੀ ਵਧੀਆ ਗਾਇਆ, ਬਹੁਤ ਹੀ ਵਧੀਆ ਗਾਇਆ। ਸੋ ਮਿਊਜ਼ਿਕ ਦੇ ਟੇਸਟ ਦੀ ਮੈਂ ਇੱਥੇ ਗੱਲ ਕਰੂੰਗੀ, ਕਿਉਂਕਿ ਅੱਜ ਕੱਲ੍ਹ ਦਾ ਟਾਈਮ ਮਾਡਰਨ ਹੋ ਚੁੱਕਿਆ। ਬਹੁਤ ਸਾਰੇ ਅੱਜ ਕੱਲ੍ਹ ਦੇ ਬੱਚੇ ਮਾਡਰਨ ਸੰਗੀਤ ਪਸੰਦ ਕਰਦੇ ਨੇ ਔਰ ਮਾਡਰਨ ਹੀ ਜ਼ਿੰਦਗੀ ਨਾਲ ਜੁੜੇ ਹੁੰਦੇ ਆ। ਪਰ ਹਾਲੇ ਤੱਕ ਤੁਸੀਂ ਸਾਨੂੰ ਬੜੇ ਹੀ ਮਿੱਠੇ ਮਿੱਠੇ ਜਿਹੇ, ਪਿਆਰੇ ਪਿਆਰੇ ਜਿਹੇ ਗੀਤ ਸੁਣਾ ਰਹੇ ਹੋ। ਕਿ ਤੁਹਾਨੂੰ ਮਾਡਰਨ ਜ਼ਿਆਦਾ ਪਸੰਦ ਨਹੀਂ ਕਿ ਕਲਾਸੀਕਲ ਦੇ ਨਾਲ ਤੁਸੀਂ ਜ਼ਿਆਦਾ ਜੁੜੇ ਹੋ?
ਮੈਂ ਦੋਵਾਂ ਨਾਲ ਆਪਣੇ ਆਪ ਨੂੰ ਜੁੜਿਆ ਹੋਇਆ ਮੰਨਦਾ, ਕਿਉਂਕਿ ਮੈਂ ਛੋਟੇ ਹੁੰਦੇ ਤੋਂ ਮਤਲਬ ਫਿਲਮੀ Song, Hindi Song ਗਾਉਂਦੇ ਹੋਏ ਆ ਰਿਹਾ ਅਤੇ ਮੈਂ ਬਾਲੀਵੁੱਡ ਨਾਲ ਵੀ ਬਹੁਤ ਜ਼ਿਆਦਾ ਲਗਾਵ ਹੈ ਮੇਰਾ ਅਤੇ ਉਸੇ ਤਰ੍ਹਾਂ ਕਲਾਸੀਕਲ ਨਾਲ ਵੀ ਮੇਰਾ ਬਹੁਤ ਸਾਰਾ ਲਗਾਵ ਹੈ।
ਹੂੰ ਹੂੰ
ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਮੈਂ ਪਿਛਲੇ 9 ਸਾਲਾਂ ਤੋਂ ਕਲਾਸੀਕਲ ਸਿੱਖ ਰਿਹਾ ਅਤੇ ਮੇਰੇ ਗੁਰੂ ਜੀ ਮੈਨੂੰ ਬਹੁਤ ਵਧੀਆ ਤਰ੍ਹਾਂ ਨਾਲ ਸਿਖਾ ਰਹੇ ਨੇ ਅਤੇ ਕਲਾਸੀਕਲ ਨਾਲ ਵੀ ਮੇਰਾ ਬਹੁਤ ਜ਼ਿਆਦਾ ਲਗਾਵ ਹੈ।
ਹੂੰ ਹੂੰ ਤੇ ਅੱਜ ਕੱਲ੍ਹ ਦੇ ਟਾਈਮ ਤੇ ਆਪਾਂ ਸੋਸ਼ਲ ਮੀਡੀਆ ਤੇ ਵੀ ਬਹੁਤ ਐਕਟਿਵ ਹੁੰਦੇ ਹਾਂ ਤੇ ਅੱਜ ਕੱਲ੍ਹ ਦੇ ਬੱਚੇ ਵੀ ਬਹੁਤ ਜ਼ਿਆਦਾ ਐਕਟਿਵ ਹੈ, ਤੇ ਤੁਸੀਂ ਵੀ ਸੋਸ਼ਲ ਮੀਡੀਆ ਤੇ ਐਕਟਿਵ ਹੋ ਕਿ ਨਹੀਂ?
ਹਾਂਜੀ, ਬਿਲਕੁਲ, ਮੈਂ ਸੋਸ਼ਲ ਮੀਡੀਆ 'ਤੇ ਹਾਂ, ਬਿਲਕੁਲ।
ਤੇ ਕਿਹੋ ਜਿਹਾ ਰਿਸਪੌਂਸ ਉੱਥੇ ਫਿਰ ਤੁਹਾਨੂੰ ਮਿਲਦਾ ਦਰਸ਼ਕਾਂ ਦਾ ਆਪਣੇ?
ਹਾਂਜੀ, ਮੈਂ ਬਿਲਕੁਲ ਵੀਡੀਓਜ਼ ਅਪਲੋਡ ਕਰਦਾ ਅਤੇ ਲੋਕ ਬਹੁਤ ਪਸੰਦ ਕਰਦੇ ਨੇ। ਪਿਛਲੇ 2-3 ਦਿਨ ਪਹਿਲੇ ਥੋੜ੍ਹੀ ਰੀਲਸ ਅਪਲੋਡ ਕੀਤੀਆਂ ਸੀ, ਦੋ ਡਿਵੋਸ਼ਨਲ, ਉਸ ਵਿੱਚ ਲੋਕਾਂ ਦਾ ਬਹੁਤ ਪਿਆਰ ਮਿਲਿਆ, 1.5 ਲੱਖ ਤੋਂ ਵੱਧ ਵਿਊ ਹੋ ਗਏ ਨੇ 3-4 ਦਿਨ ਵਿੱਚ।
ਹੂੰ ਹੂੰ ਅੱਛਾ, ਕਿਆ ਬਾਤ ਹੈ ਜੀ। ਸੋ ਇੱਕ ਵੱਖਰਾ ਪਲੇਟਫਾਰਮ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਮਿਲਿਆ ਹੋਇਆ, ਤੁਸੀਂ ਅੱਗੇ ਵੱਧ ਸਕਦੇ ਹੋ। ਸੋ ਇਸੇ ਦੇ ਨਾਲ ਮੈਂ ਇਹ ਵੀ ਸੁਣਿਆ ਕਿ ਸੰਗੀਤ ਜੀ, ਤੁਸੀਂ ਗਜ਼ਲ ਵੀ ਬਹੁਤ ਸੋਹਣੀ ਗਾਉਂਦੇ ਹੋ। ਸੋ ਹੁਣ ਇੱਕ ਗਜ਼ਲ ਪਿਆਰੀ ਜੀ ਹੋ ਜਾਏ।
ਆਪਣੇ ਗੁਰੂ ਜੀ ਦੁਆਰਾ ਸਿਖਾਈ ਹੋਈ ਗਜ਼ਲ ਤੁਹਾਨੂੰ ਸੁਣਾਵਾਂਗਾ।
ਹਾਂਜੀ ਹਾਂਜੀ ਸਰ।
सलोना सा सजन है और मैं हूँ, सलोना सा सजन है और मैं हूँ, जिया में एक अगन है और मैं हूँ, जिया में एक अगन है और मैं हूँ, सलोना सा सजन है और मैं हूँ। आ आ आ आ आ।
चुराए चैन रातों को जगाए, चुराए चैन रातों को जगाए, पिया का ये, पिया का ये चलन है और मैं हूँ, पिया का ये चलन है और मैं हूँ, सलोना सा सजन है और मैं हूँ, सलोना सा सजन है और मैं हूँ।
ਅੱਜ ਤਾਂ ਸਾਡੇ ਸਟੂਡੀਓ ਵਿੱਚ ਪੂਰਾ ਸੰਗੀਤਕ ਮਾਹੌਲ ਬਣਿਆ ਹੈ ਤੇ ਬਹੁਤ ਹੀ ਅਸੀਂ ਆਨੰਦ ਮਾਣ ਰਹੇ ਹਾਂ। ਤੇ ਇਸੇ ਦੇ ਨਾਲ ਮੈਂ ਸੰਗੀਤ ਜੀ ਤੁਹਾਨੂੰ ਇਹ ਪੁੱਛੂੰਗੀ, ਚਲੋ ਤੁਸੀਂ ਸੰਗੀਤ ਨਾਲ ਜੁੜੇ ਹੋ, ਤੁਹਾਡਾ ਨਾਮ ਸੰਗੀਤ ਹੈ, ਪਰ ਫਿਰ ਵੀ ਕੋਈ ਨਾ ਕੋਈ ਹੋਬੀਜ਼ ਹੁੰਦੀ ਹੈ ਬੰਦਿਆਂ ਦੀਆਂ, ਹਨਾ? ਤੁਹਾਡੀ ਵੀ ਕੋਈ ਹੋਰ ਹੋਬੀਜ਼ ਹੈ ਕਿ ਨਹੀਂ, ਸਿਰਫ ਸੰਗੀਤ ਹੀ ਹੈ?
ਵੈਸੇ ਤਾਂ ਸੰਗੀਤ ਹੀ ਮੇਰੀ ਮੇਨ ਹੋਬੀ ਹੈ, ਪਰ ਉਸਦੇ ਨਾਲ ਨਾਲ ਮੈਨੂੰ ਸਵਿਮਿੰਗ ਵੀ ਬਹੁਤ ਅੱਛੀ ਲੱਗਦੀ ਹੈ।
ਹੂੰ ਤੇ ਸਵਿਮਿੰਗ ਫਿਰ ਕਰਨ ਜਾਂਦੇ ਹੋ?
ਹਾਂਜੀ।
ਓਕੇ, ਤੇ ਬਹੁਤ ਚੰਗੀ ਗੱਲ ਹੈ ਜੀ, ਸਵਿਮਿੰਗ ਵੀ ਹੋਣੀ ਚਾਹੀਦੀ ਹੈ, ਬਹੁਤ ਜ਼ਰੂਰੀ ਹੈ। ਇਸ ਦੇ ਨਾਲ ਕਦੀ ਮਿਊਜ਼ਿਕ ਦੇ ਵਿੱਚ ਤੁਸੀਂ ਜਦੋਂ ਪਰਫੋਰਮ ਕਰ ਰਹੇ ਹੋਵੋ, ਕਦੀ ਕੋਈ ਗੜਬੜ ਹੋ ਗਈ ਹੋਵੇ, ਰੁਕ ਜਾਓ, ਤੇ ਫਿਰ ਉਦੋਂ ਆਪਣੇ ਆਪ ਨੂੰ ਕਿਵੇਂ ਕਵਰ ਕਰਦੇ ਹੋ?
ਜਦੋਂ ਵੈਸੇ ਜੇ ਆਪਾਂ ਪ੍ਰੈਕਟਿਸ ਕਰਕੇ ਜਾਈਏ ਤਾਂ ਕੋਈ ਗੜਬੜ ਤਾਂ ਹੋ ਨਹੀਂ ਸਕਦੀ, ਪਰ ਫਿਰ ਵੀ ਜੇ ਘੱਟ ਪ੍ਰੈਕਟਿਸ ਹੋਵੇ ਜਾਂ ਬਾਈ ਚਾਂਸ ਕੋਈ ਗਲਤੀ ਹੋ ਜਾਏ ਤਾਂ ਮਤਲਬ ਸ਼ੋਅ ਨਹੀਂ ਹੋਣ ਦਈਦਾ, ਬਸ ਮਤਲਬ ਆਪਣੀ ਪਰਫੋਰਮੈਂਸ ਵੱਲ ਧਿਆਨ ਰੱਖੋ ਅਤੇ ਮਤਲਬ ਚਿਹਰੇ 'ਤੇ ਨਹੀਂ ਆਉਣਾ ਚਾਹੀਦਾ ਕਿ ਤੁਹਾਡੇ ਕੋਲ ਗਲਤੀ ਹੋ ਗਈ।
ਹੂੰ ਹੂੰ ਅਸੀਂ ਦੁਆ ਕਰਦੇ ਹਾਂ ਕਿ ਤੁਸੀਂ ਆਪਣੀ ਜ਼ਿੰਦਗੀ ਵਿੱਚ ਇਸੇ ਤਰੀਕੇ ਨਾਲ ਅੱਗੇ ਵਧਦੇ ਰਹੋ, ਤੁਹਾਡੇ ਸਾਰੇ ਸੁਪਨੇ ਪੂਰੇ ਹੋਣ। ਸੋ ਸਾਡਾ ਸਮਾਂ ਪੂਰਾ ਹੋ ਚੁੱਕਿਆ ਹੈ, ਨਹੀਂ ਤਾਂ ਤੁਹਾਡੇ ਕੋਲ ਹੋਰ ਵੀ ਬਹੁਤ ਸੋਹਣੇ ਸੋਹਣੇ ਗੀਤ ਅਸੀਂ ਸੁਣਦੇ। ਤੁਸੀਂ ਸਾਡੇ ਸਟੂਡੀਓ ਵਿੱਚ ਪਹੁੰਚੇ ਹੋ, ਇਸ ਲਈ ਤੁਹਾਡਾ ਧੰਨਵਾਦ ਹੈ। ਤੇ ਇਸੇ ਦੇ ਨਾਲ ਮੈਂ ਇੱਕ ਗੱਲ ਇਹ ਵੀ ਕਹਿਣਾ ਚਾਹੂੰਗੀ ਕਿ ਸੁਪਨੇ ਉਹ ਨਹੀਂ ਹੁੰਦੇ ਜੋ ਤੁਹਾਨੂੰ ਚੈਨ ਦੀ ਨੀਂਦ ਸੌਣ ਦੇਣ, ਸੁਪਨੇ ਉਹ ਹੁੰਦੇ ਨੇ ਜੋ ਤੁਹਾਨੂੰ ਕਦੀ ਸੌਣ ਹੀ ਨਾ ਦੇਣ। ਸੋ ਸੁਪਨੇ ਹਮੇਸ਼ਾ ਦੇਖਦੇ ਰਹੋ ਤੇ ਉਹਨੂੰ ਪੂਰਾ ਵੀ ਜ਼ਰੂਰ ਕਰੋ। ਸੋ ਤੁਸੀਂ ਸਾਡੇ ਸਟੂਡੀਓ ਵਿੱਚ ਪਹੁੰਚੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ। ਸਾਡੇ ਪਿਆਰੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ।